ਜਿੱਦਾਂ ਤੁਸੀਂ ਇੱਕ ਬਾਲੀਵੁੱਡ ਦੀ ਫਿਲਮ ਦੇਖੀ ਹੋਊਗੀ ਸਿੰਘ is king, ਉਹਦੇ ਵਿੱਚ ਇੱਕ ਸ਼ਾਦੀ ਹੁੰਦੀ ਹੈ ਜੀ, ਬਿਲਕੁਲ ਆਪਣੇ ਘਰ ਦੇ ਵਿੱਚ, ਖੇਤਾਂ ਦੇ ਵਿੱਚ, ਪੈਲੀਆਂ ਦੇ ਵਿੱਚ ਬਹੁਤ ਵਧੀਆ ਟੈਂਟ ਬਣਾਇਆ ਜਾਂਦਾ ਹੈ ਔਰ ਉਸੇ ਤਰ੍ਹਾਂ ਦੀ ਇਹ ਸ਼ਾਦੀ ਆ, ਤੁਹਾਨੂੰ ਵਿਖਾਉਂਦੇ ਆ, ਬਣੇ ਰਹੋ ਸਾਡੇ ਨਾਲ। ਚਾਰ ਚਫੇਰੇ ਤੁਸੀਂ ਦੇਖ ਸਕਦੇ ਜੇ ਕਿ ਕਣਕ ਹੈ ਔਰ ਹਰਿਆਲੀ ਹੈ, ਸਰੋਂ ਦੇ ਫੁੱਲ ਨੇ, ਵਿੱਚ ਲੱਗਾ ਜੀ ਬਹੁਤ ਪਿਆਰਾ ਟੈਂਟ। ਇੱਥੋਂ ਤਾਂ ਏਡਾ ਵਧੀਆ ਨਹੀਂ ਲੱਗ ਰਿਹਾ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਇਹ ਬਿਲਕੁਲ ਹੀ ਰਾਇਲ ਸ਼ਾਦੀ ਆ ਜੀ। ਵਿਆਹ ਦੇ ਵਿੱਚ ਜੋ ਪ੍ਰਾਹੁਣੇ ਆਏ ਨੇ, ਉਹਨਾਂ ਦੀਆਂ ਗੱਡੀਆਂ ਜੋ ਨੇ ਉਹ ਲੱਗੀਆਂ ਹੋਈਆਂ ਨੇ ਜੀ, ਕਿ ਪਿੱਛੇ ਵੀ ਜਿੱਥੋਂ ਤੱਕ ਤੁਸੀਂ ਨਜ਼ਰ ਮਾਰੋਗੇ ਗੱਡੀਆਂ ਹੀ ਗੱਡੀਆਂ ਖੜੀਆਂ ਨੇ ਪ੍ਰਾਹੁਣਿਆਂ ਦੀਆਂ। ਸਾਰਿਆਂ ਤੋਂ ਸਾਹਮਣੇ ਨੇ ਜੀ ਨਰਿੰਦਰਪਾਲ ਸਾਡੇ ਬਾਬਾ ਜੀ ਨੇ, ਜੋ ਕਿ ਪਾਰਕਿੰਗ ਦੀ ਸੇਵਾ ਨਿਭਾ ਰਹੇ ਨੇ ਜੀ ਸ਼ਾਦੀ ਦੇ ਵਿੱਚ। ਔਰ ਇਹ ਆਰਗੇਨਾਈਜ਼ ਕੀਤੀ ਹੈ ਭਾਈ ਸਾਹਿਬ ਆਰ ਕੇ ਕੇਟਰਸ ਨੇ। ਜਿਨ੍ਹਾਂ ਦੀ ਸ਼ਾਦੀ ਹੈ ਉਹਨਾਂ ਦੀ ਇੱਕ ਪਲੇਟ ਲੱਗੀ ਹੋਈ ਹੈ ਜੀ, ਕਿ ਜੋ ਸਵਾਗਤ ਆ ਬੜਾ ਜ਼ਬਰਦਸਤ ਹੋਊਗਾ ਇੱਥੇ। ਬਹੁਤ ਪਿਆਰਾ ਗੇਟ ਬਣਿਆ ਹੋਇਆ, ਬਹੁਤ ਸੋਹਣੀ ਡੈਕੋਰੇਸ਼ਨ, ਅੰਦਰ ਚੱਲਦੇ ਆ ਜੀ। ਔਰ ਸਭ ਤੋਂ ਪਹਿਲਾਂ ਤੁਸੀਂ ਜੋੜੇ ਜਮ੍ਹਾਂ ਕਰਾਉਣੇ ਨੇ ਜੀ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਗਲੇ ਬੰਨੇ ਸਟਾਲਸ ਨੇ, ਪਰ ਸਟਾਲਸ ਦੇ ਵਿੱਚ ਤੁਹਾਨੂੰ ਬਾਅਦ ਚ ਲੈ ਕੇ ਜਾਵਾਂਗੇ, ਪਹਿਲਾਂ ਤੁਹਾਨੂੰ ਲੈ ਕੇ ਜਾਂਦੇ ਆ ਜੀ ਤੇ ਨਮਸਕਾਰ ਕਰਨ ਵਾਸਤੇ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ ਔਰ ਸੰਗਤਾਂ ਜੋ ਹਨ ਹਰ ਜਸ ਕੀਰਤਨ ਸੁਣ ਰਹੀਆਂ ਹਨ। ਮੱਥਾ ਟੇਕਣ ਤੋਂ ਬਾਅਦ, ਗੁਰੂ ਸਾਹਿਬ ਨੂੰ ਨਮਸਕਾਰ ਕਰਨ ਤੋਂ ਬਾਅਦ ਤਾਂ ਸਭ ਤੋਂ ਪਹਿਲਾਂ ਭਾਈ ਸਾਹਿਬ ਗੋਲ ਗੱਪੇ ਜਿਹੜੇ ਨੇ, ਅੱਠ ਪਾਣੀ ਵਾਲੇ ਗੋਲ ਗੱਪੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਣਗੇ ਜੀ। ਉਸ ਤੋਂ ਬਾਅਦ ਭਾਈ ਸਾਹਿਬ ਆ ਗਈ ਜੀ ਸਾਡੀ ਕੁੱਲੜ ਦੇ ਵਿੱਚ ਉਬਾਲੀ ਗਈ ਹੈ ਚਾਹ, ਦੂਸਰੇ ਨੰਬਰ ਤੇ ਆ ਗਈ ਜੀ। ਅੱਗੇ ਆ ਗਿਆ ਜੀ ਸਾਡਾ ਬਾਰ, ਇੱਥੇ ਤੁਸੀਂ ਜੂਸ ਪੀ ਸਕਦੇ ਜੇ, ਸੰਤਰੇ ਦਾ ਜੂਸ ਹੈ, ਫਰੈਸ਼ ਜੂਸ, ਔਰ ਕੋਲਡ ਡਰਿੰਕ ਨੇ ਡਿਫਰੈਂਟ ਡਿਫਰੈਂਟ ਤਰੀਕੇ ਦੇ। ਔਰ ਤੁਸੀਂ ਪਾਣੀ ਪੀਣਾ ਚਾਹੁੰਦੇ ਆ, ਉਹ ਵੀ ਬੋਟਲਸ ਦੇ ਵਿੱਚ ਪੈਕਡ ਆ ਜੀ। ਉਸ ਤੋਂ ਅੱਗੇ ਆ ਜਾਂਦੇ ਨੇ ਜੀ ਸਾਡੇ ਕੋਲ ਕਾਕਟੇਲਸ ਔਰ ਮੌਕਟੇਲਸ। ਤਾਂ ਸਭ ਤੋਂ ਪਹਿਲਾਂ ਆ ਗਿਆ ਜੀ ਮੋਜੀਟੋ। ਤਾਂ ਅੱਗੇ ਆ ਜਾਂਦਾ ਜੀ ਤੁਹਾਡੇ ਵਾਸਤੇ ਫਰੂਟ ਬਾਰ, ਹਰ ਇੱਕ ਤਰ੍ਹਾਂ ਦਾ ਫਰੂਟ ਇੱਥੇ ਅਵੇਲੇਬਲ ਹੈ। ਇੱਥੇ ਹੈ ਜੀ ਡਰੈਗਨ ਫਰੂਟ, ਡੇਟਸ ਨੇ। ਇਹ ਜਿੰਨਾ ਵੀ ਵਿਆਹ ਆਰਗੇਨਾਈਜ਼ ਕੀਤਾ ਹੈ ਆਰ ਕੇ ਵੈਡਿੰਗ ਪਲੈਨਰਸ ਵਾਲਿਆਂ ਨੇ ਕੀਤਾ ਹੈ ਜੀ। ਔਰ ਤੁਹਾਨੂੰ ਇਹਨਾਂ ਦੇ ਨੰਬਰ ਸਾਡੀ ਸਕਰੀਨ ਤੇ ਚੱਲ ਰਹੇ ਨੇ। ਤੁਸੀਂ ਵੀ ਇਦਾਂ ਦੀ ਸ਼ਾਦੀ ਅਗਰ ਆਰਗੇਨਾਈਜ਼ ਕਰਨਾ ਚਾਹੁੰਦੇ ਆ, ਤੁਹਾਨੂੰ ਲੱਖਾਂ ਰੁਪਈਆ ਖਰਚਣ ਦੀ ਲੋੜ ਨਹੀਂ ਪੈਲਸਾਂ ਦੇ ਉੱਪਰ, ਤੁਸੀਂ ਆਪਣੇ ਘਰ ਦੇ ਵਿੱਚ ਹੀ ਇਹ ਸਾਰੀ ਇਦਾਂ ਦੀ ਡੈਕੋਰੇਸ਼ਨ ਜੋ ਹੈ ਉਹ ਕਰ ਸਕਦੇ ਜੀ। ਔਰ ਤੁਸੀਂ ਅੱਗੇ ਆਓ ਜੀ, ਫਲਾਂ ਦੇ ਵਿੱਚ ਐਪਲਸ ਨੇ, ਗ੍ਰੇਪਸ ਨੇ, ਇਮਲੀ ਹੈ ਜੀ, ਡਿਫਰੈਂਟ ਡਿਫਰੈਂਟ ਟਾਈਪ ਦੇ ਬਹੁਤ ਸਾਰੇ ਫਰੂਟਸ ਨੇ, ਫਰੂਟਸ ਦੀ ਕੋਈ ਵੀ ਕਮੀ ਨਹੀਂ ਹੈ ਜੀ। ਔਰ ਉਸ ਤੋਂ ਅੱਗੇ ਆ ਜਾਂਦਾ ਜੀ ਕੁਛ ਖੱਟਾ ਮਿੱਠਾ। ਸਭ ਤੋਂ ਪਹਿਲਾਂ ਆ ਗਈ ਜੀ ਟਿੱਕੀ। ਟਿੱਕੀ ਵੀ ਇਹ ਖਾਸ ਤਰ੍ਹਾਂ ਦੀ ਹੈ ਜੀ ਔਰ ਇਹ ਪੱਤੇ ਦੇ ਉੱਪਰ ਆ ਰਹੀ ਹੈ ਜੀ। ਇਹ ਕਿਹੜੀ ਆ ਗਈ? ਮਿੱਠੀ ਚਟਨੀ ਆ ਗਈ ਜੀ। ਇਹ ਕਿਹੜੀ ਚਟਨੀ ਆ ਗਈ? ਗ੍ਰੀਨ ਚਟਨੀ, ਓਕੇ। ਨਾਲ ਦਹੀਂ ਆ ਗਿਆ ਜੀ, ਕੀ ਬਾਤ ਹੈ। ਉੱਪਰ ਸਲਾਦ ਆ ਗਿਆ ਜੀ, ਵਾਹ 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 ਵਾਹ, ਕੀ ਬਾਤ ਹੈ। ਇਹ ਆ ਜੀ ਵੇਰਕਾ ਗਾਂ ਦੇ ਦੁੱਧ ਦਾ ਘਿਓ, ਮਤਲਬ ਕੀ ਕਿ ਬਿਲਕੁਲ ਦੇਸੀ ਘਿਓ ਦੇ ਵਿੱਚ ਸਾਰੀਆਂ ਚੀਜ਼ਾਂ ਬਣੀਆਂ ਨੇ ਜੀ। ਔਰ ਤੁਸੀਂ ਦੇਖ ਸਕਦੇ ਜੇ ਕਿ ਪੱਤੇ ਦੇ ਵਿੱਚ ਸਰਵ ਕੀਤੀ ਗਈ ਹੈ, ਜਿਹਦਾ ਕਿ ਆਪਣਾ ਹੀ ਖਾਣ ਦਾ ਟੇਸਟ ਹੈ ਔਰ ਇੱਕ ਦੇਸੀ ਲੁੱਕ, ਦੇਸੀ ਟੱਚ ਇਹਨੂੰ ਮਿਲਦਾ ਜੀ। ਅੱਗੇ ਆ ਗਈ ਜੀ ਖੋਏ ਵਾਲੀ ਕੁਲਫੀ। ਔਰ ਉਸ ਤੋਂ ਅੱਗੇ ਆ ਗਿਆ ਜੀ ਡੋਸਾ। ਕੁਝ ਜੋ ਸਾਊਥ ਇੰਡੀਅਨ ਚੀਜ਼ਾਂ ਖਾਣੀਆਂ ਚਾਹੁੰਦੇ, ਉਹ ਵੀ ਇਹਦੇ ਵਿੱਚ ਇੱਥੇ ਅਵੇਲੇਬਲ ਆ ਜੀ। ਔਰ ਜੋ ਜੋ ਵੀ ਤੁਸੀਂ ਕਹੋਗੇ, ਸਾਰੀ ਜਿੰਨੀ ਵੀ ਪਲਾਨਿੰਗ ਉਹ ਹੋ ਜਾਏਗੀ ਔਰ ਐਵਰੀਥਿੰਗ ਇੱਥੇ ਅਵੇਲੇਬਲ ਮਿਲੂਗਾ ਜੀ। ਡੋਸਾ ਤਾਂ ਤੁਸੀਂ ਦੇਖਿਆ ਹੀ ਹੋਊਗਾ, ਤੁਹਾਨੂੰ ਇੱਕ ਡਿਫਰੈਂਟ ਚੀਜ਼ ਦਿਖਾਉਂਦੇ ਆ ਜੀ। ਇਹ ਸਭ ਤੋਂ ਪਹਿਲੇ ਆ ਗਿਆ ਜੀ ਮਖਾਨਾ, ਅੱਗੇ ਕਾਜੂ ਆ ਗਿਆ ਜੀ, ਠੀਕ ਹੈ।
ये काजू आ गए अंकल। ये बादाम आ गए अपने।
ਬਦਾਮ ਆ ਗਿਆ ਜੀ।
ये छुआरे आ गए अपने।
ਓਕੇ, ਡੇਟਸ ਆ ਗਈਆਂ, ਓਕੇ।
हाँ जी, पनीर आ गया।
ਪਨੀਰ ਵੀ ਆ ਗਿਆ ਵਿੱਚ, ਓਕੇ ਓਕੇ।
ये वाली हाँ, दोनों मिक्स है।
ਖੱਟੀ ਮਿੱਠੀ ਚਟਨੀ, ਕੀ ਬਾਤ ਹੈ, ਓਕੇ।
ये इसमें शहद आ गया अपना।
ਵਾਹ ਵਾਹ, ਸ਼ਹਿਦ ਆ ਗਿਆ ਜੀ, ਕੇਲੇ ਵੀ ਆ ਗਏ ਜੀ, ਸੌਗੀ ਆ ਗਈ, ਵਾਹ ਵਾਹ ਵਾਹ।
अपना सौगी आ गया। ये हमने मिक्स कर दिया।
ਮਿਕਸ ਕਰ ਦੇਣਾ ਹੈ। ਇਹ ਹੈ ਜੀ dry fruit rich honey chaat.
ਇਹ ਆ ਜੀ ਭੱਲਾ ਪਾਪੜੀ ਸਪੈਸ਼ਲ ਚਾਟ। ਅੱਗੇ ਦੇਖਦੇ ਹਾਂ ਜੀ, ਅੱਗੇ ਆ ਗਿਆ ਜੀ ਸਾਡੇ ਕੋਲ ਰਬੜੀ ਡਰਾਈ ਫਰੂਟ ਵਾਲਾ ਰਸ਼ੀਅਨ ਖਜ਼ਾਨਾ। ਅੱਗੇ ਸਾਡਾ ਆ ਗਿਆ ਜੀ ਲਾਈਵ ਤਵਾ ਸਟੇਸ਼ਨ। ਇੱਥੇ ਡਿਫਰੈਂਟ ਡਿਫਰੈਂਟ ਤਰੀਕੇ ਦੇ ਫਾਸਟ ਫੂਡ ਤੁਹਾਨੂੰ ਮਿਲ ਜਾਣਗੇ ਜੀ। ਕਈ ਤਰ੍ਹਾਂ ਦੇ ਦੇਸੀ ਔਰ ਵਿਦੇਸ਼ੀ ਸਨੈਕਸ ਮਿਲ ਜਾਣਗੇ। ਔਰ ਤੁਸੀਂ ਦੇਖ ਸਕਦੇ ਜੇ ਕਿ ਕਿਤੇ ਵੀ ਤੁਸੀਂ ਸਰਵਿਸ ਲੈਣਾ ਚਾਹੁੰਦੇ ਹੋ, ਗੁੜਗਾਉਂ 'ਚ, ਫਗਵਾੜਾ 'ਚ, ਢਿਲਵਾਂ 'ਚ, ਦਿੱਲੀ ਔਰ ਪੰਜਾਬ ਦੇ ਵਿੱਚ ਕਿਤੇ ਵੀ ਸਰਵਿਸ ਚਾਹੀਦੀ ਆ, ਭਾਜੀ ਦੇ ਨੰਬਰ ਥੱਲੇ ਚੱਲ ਰਹੇ ਨੇ, ਤੁਸੀਂ ਇਹਨਾਂ ਕੋਲ ਸਰਵਿਸ ਇਹਨਾਂ ਦੀ ਲੈ ਸਕਦੇ ਹੋ ਜੀ। ਸਭ ਤੋਂ ਪਹਿਲਾਂ ਹੈ ਜੀ ਮਨਚੂਰੀਅਨ, ਔਰ ਉਸ ਤੋਂ ਅੱਗੇ ਹੈ ਜੀ ਮਸ਼ਰੂਮ ਚਿੱਲੀ, ਚੀਜ਼ ਬਾਲਸ ਆ ਗਈਆਂ ਜੀ, ਔਰ ਉਸ ਤੋਂ ਅੱਗੇ ਹੈ ਜੀ ਮਸ਼ਰੂਮ ਡੁਪਲੈਕਸ ਆ ਗਿਆ ਜੀ, ਔਰ ਨਾਲ ਹੈ ਜੀ ਸਪਰਿੰਗ ਰੋਲਸ, ਵੈਜ ਕਬਾਬ ਔਰ ਇਹ ਸਵੀਟ ਪੋਟੈਟੋ ਫਿੰਗਰ ਹੈ ਜੀ, ਵੈਜ ਬੁਲੇਟਸ। ਇੱਥੇ ਤੁਹਾਨੂੰ ਬਹੁਤ ਵਧੀਆ ਚੀਜ਼ਾਂ ਹੋਰ ਵੀ ਮਿਲ ਜਾਣਗੀਆਂ, ਜਿਵੇਂ ਚਾਪਸ ਨੇ, ਵੈਜ ਕਬਾਬ ਨੇ ਔਰ ਸਾਰੀਆਂ ਚੀਜ਼ਾਂ। ਜੋ ਗੈਸਟ ਨੇ, ਜੋ ਪ੍ਰਾਹੁਣੇ ਨੇ, ਉਹ ਇੰਜੋਏ ਕਰ ਰਹੇ ਨੇ ਆਪਣੇ ਸਨੈਕਸ ਔਰ ਟੇਬਲਾਂ ਦੇ ਉੱਪਰ ਸਰਵ ਹੋ ਰਿਹਾ ਜੀ ਬਹੁਤ ਵਧੀਆ ਤਰੀਕੇ ਨਾਲ। ਔਰ ਇਹ ਵਿਚਕਾਰ ਆ ਗਈ ਜੀ ਸਾਡੇ ਕੋਲ ਕਈ ਤਰ੍ਹਾਂ ਦੀ ਕਾਫੀ। ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਤੁਹਾਨੂੰ ਮਿਲਕ ਸ਼ੇਕਸ ਜੋ ਮਿਲ ਸਕਦੇ ਨੇ। ਔਰ ਅੱਗੇ ਆ ਗਿਆ ਜੀ ਸਾਡਾ ਕਾਫੀ ਸਟੇਸ਼ਨ। ਇੱਥੇ ਡਿਫਰੈਂਟ ਟਾਈਪ ਦੀ ਜਿੱਦਾਂ ਦੀ ਵੀ ਤੁਸੀਂ ਚਾਹੋਗੇ ਕਾਫੀ ਮਿਲ ਜਾਏਗੀ ਜੀ। ਅੱਗੇ ਮੇਨ ਕੋਰਸ ਦੇ ਵਿੱਚ ਸਭ ਤੋਂ ਪਹਿਲਾਂ ਹੈ ਜੀ ਜੀਰਾ ਰਾਈਸ ਔਰ ਨਾਲ ਹੈ ਜੀ ਰਾਇਤਾ, ਔਰ ਆ ਗਈ ਜੀ ਸਾਡੀ ਦਾਲ ਮੱਖਣੀ। ਬੜੇ ਡਿਫਰੈਂਟ ਤਰੀਕੇ ਨਾਲ ਇਹਨੂੰ ਪ੍ਰੈਜੈਂਟੇਸ਼ਨ ਦੇ ਵਿੱਚ ਰੱਖਿਆ ਗਿਆ ਜੀ। ਔਰ ਅੱਗੇ ਆ ਗਈ ਜੀ ਯੈਲੋ ਦਾਲ, ਯੈਲੋ ਦਾਲ ਉਹ ਵੀ ਲਾਈਵ। ਅੱਗੇ ਆ ਗਿਆ ਜੀ ਸਾਡਾ ਪਾਲਕ ਕੋਫਤਾ, ਕੜਾਈ ਪਨੀਰ ਆ ਗਿਆ ਜੀ, ਔਰ ਇਸ ਦੀ ਤੁਸੀਂ ਥਿਕਨੈਸ ਦੇਖ ਸਕਦੇ ਜੀ। ਔਰ ਅੱਗੇ ਆ ਗਿਆ ਜੀ ਪਨੀਰ ਲਬਾਬਦਾਰ। ਇਹ ਆ ਗਈ ਜੀ ਮਟਰ ਮਸ਼ਰੂਮ, ਔਰ ਅੱਗੇ ਆ ਗਿਆ ਜੀ ਚਨਾ ਮਸਾਲਾ। ਔਰ ਉਸ ਤੋਂ ਅੱਗੇ ਹੈ ਜੀ ਮਿਕਸ ਵੈਜ, ਸਾਦੀ ਰੋਟੀ, ਮਿੱਸੀ ਰੋਟੀ। ਅੱਗੇ ਸਵੀਟ ਡਿਸ਼ਸ ਦੇ ਵਿੱਚ ਤੁਹਾਡੇ ਕੋਲ ਆ ਗਈ ਜੀ ਸਭ ਤੋਂ ਪਹਿਲਾਂ ਰਬੜੀ, ਔਰ ਉਸ ਤੋਂ ਅੱਗੇ ਆ ਗਈ ਜੀ ਜਲੇਬੀ। ਔਰ ਇਹ ਸਰ ਹੈ ਨੇ ਜੀ ਦੇਸੀ ਘਿਓ ਦੇ ਵਿੱਚ ਬਣੀਆਂ ਹੋਈਆਂ ਗਰਮ ਗੁਲਾਬ ਜਾਮੁਨ। ਔਰ ਸਵੀਟ ਡਿਸ਼ ਦੇ ਵਿੱਚ ਅੱਗੇ ਆ ਗਿਆ ਜੀ ਗਜਰੇਲਾ। ਪੀਣ ਦੇ ਸ਼ੌਕੀਨ ਲੋਕਾਂ ਵਾਸਤੇ ਵਿਸਕੀ ਦਾ ਸਟਾਲ ਆ ਜੀ। ਔਰ ਅੱਗੇ ਕੁਝ ਕਾਕਟੇਲਸ, ਮੌਕਟੇਲਸ ਤੁਹਾਨੂੰ ਮਿਲ ਜਾਣਗੇ ਜੀ। ਫਰੂਟਸ ਹਨ, ਇਹ ਤੁਹਾਨੂੰ ਅਸੀਂ ਅੱਗੇ ਵੀ ਦਿਖਾ ਚੁੱਕੇ ਹਾਂ ਜੀ। ਔਰ ਇਹ ਸਾਰੀ ਡਿਜ਼ਾਈਨਿੰਗ ਹੈ ਜੀ ਆਰ ਕੇ ਵੈਡਿੰਗ ਪਲਾਨਰ ਵਾਲੇ ਸਾਡੇ ਭਾਜੀ ਮਨੋਜ ਭਾਜੀ ਦੀ। ਔਰ ਤੁਸੀਂ ਦੇਖ ਸਕਦੇ ਜੇ ਕਿ ਜੋ ਇਹਨਾਂ ਦੀ ਲੁੱਕ ਹੈ ਸਟਾਲਸ ਦੀ, ਉਹ ਬਿਲਕੁਲ ਹੀ ਯੂਨੀਕ ਔਰ ਡਿਫਰੈਂਟ ਹੈ ਜੀ। ਬਹੁਤ ਸਾਰੀਆਂ ਇੱਥੇ ਨਾਨ ਵੈਜ ਆਈਟਮਸ ਵੀ ਹਨ। ਤਾਂ ਅਸੀਂ ਥੋੜੇ ਜਿਹੇ ਲੇਟ ਹੋ ਚੁੱਕੇ ਹਾਂ ਜੀ। ਸਨੈਕਸ ਦੇ ਵਿੱਚ ਇੰਡੀਅਨ, ਚਾਈਨੀਜ਼, ਕੰਟੀਨੈਂਟਲ ਬਹੁਤ ਸਾਰੇ ਸਨੈਕਸ, ਫਰਾਈਡ ਸਨੈਕਸ ਜੋ ਨੇ ਉਹ ਪਹਿਲਾਂ ਹੀ ਸਰਵ ਹੋ ਚੁੱਕੇ ਆ। ਐਸੀ ਡੈਕੋਰੇਸ਼ਨ ਦੇ ਨਾਲ ਤੁਸੀਂ ਵੀ ਆਪਣਾ ਵੈਡਿੰਗ ਪਲਾਨ ਕਰਨਾ ਚਾਹੁੰਦੇ ਆ ਔਰ ਬੇਫਿਕਰ ਹੋਣਾ ਚਾਹੁੰਦੇ ਜੇ ਕਿ ਪ੍ਰਾਹੁਣਿਆਂ ਦੀ ਸੇਵਾ ਹੋਈ ਆ ਕਿ ਨਹੀਂ ਹੋਈ, ਪ੍ਰਾਹੁਣਿਆਂ ਦੀ ਸੇਵਾ ਦੀ ਜ਼ਿੰਮੇਵਾਰੀ ਲੈਣਗੇ ਜੀ ਸਾਡੇ ਮਨੋਜ ਭਾਜੀ, ਔਰ ਤੁਸੀਂ ਕਰੋਗੇ ਜੀ ਸ਼ਾਦੀ ਇੰਜੋਏ। ਸਕਰੀਨ ਤੇ ਚੱਲਦੇ ਹੋਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ ਔਰ ਮਿਲਦੇ ਹਾਂ ਕਿਸੇ ਅਗਲੇ ਵੀਡੀਓ।
ਪਹਿਲੀ ਤਰੀਕ ਤੋਂ ਅੱਜ ਤੱਕ ਸਾਡਾ ਪ੍ਰੋਗਰਾਮ ਚੱਲ ਰਿਹਾ ਜੀ। ਸਾਰੀਆਂ ਟੈਨਸ਼ਨਾਂ ਖਤਮ ਹੋ ਗਈਆਂ, ਅਸੀਂ ਆਪਣੇ ਪ੍ਰੋਗਰਾਮ ਕਰ ਰਹੇ ਹਾਂ ਜੀ। ਸਾਨੂੰ ਇੱਧਰ ਦਾ ਕੋਈ ਵੀ ਟੈਨਸ਼ਨ ਨਹੀਂ ਜੀ। ਹਰੇਕ ਕੰਮ ਇਹਨਾਂ ਦਾ ਇੱਕ ਨੰਬਰ ਵਨ ਆ ਜੀ।
ਘਰਦਿਆਂ ਨੂੰ ਕੋਈ ਫਿਕਰ ਨਹੀਂਗਾ, ਜਿਹੜੇ ਰਿਸ਼ਤੇਦਾਰ ਆਏ ਆ ਜਾਂ ਸੱਜਣ ਮਿੱਤਰ ਆਏ, ਸਾਰੇ ਬਹੁਤ ਖੁਸ਼ ਆ ਇਹਨਾਂ ਦੇ ਪ੍ਰੋਗਰਾਮ ਤੋਂ।
ਓਕੇ ਜੀ, ਜੀ ਜੀ,
ਮੈਂ ਤਾਂ ਕਹਿੰਦਾ ਵੀ ਜੇ ਕਹਿੰਦੇ ਪ੍ਰੋਗਰਾਮ ਕਰਨਾ, ਧਾਲੀਵਾਲ ਸਾਹਿਬ ਤੋਂ ਆਪਣਾ ਪ੍ਰੋਗਰਾਮ ਕਰਾਉਣ ਤਾਂ ਕਿ ਟੈਨਸ਼ਨ ਫ੍ਰੀ ਰਹਿਣ ਸਾਰੇ ਜਾਣੇ।
ਕੀ ਬਾਤ ਹੈ, ਕੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।